ਲਓ ਜੀ ਪ੍ਰੇਮੀਓ, ਚਾਰ ਪੰਜ ਰਾਗੀ ਟੁਰ ਪਏ ਕਿਤੇ ਸਾਈ ਤੇ। ਰਾਹ ਦੇ ਵਿੱਚ ਇੱਕ ਜ਼ਿਮੀਂਦਾਰ ਹਲ ਪਿਆ ਵਾਹੁੰਦਾ ਏ ਤੇ ਉਹ ਜ਼ਿਮੀਂਦਾਰ ਕਹਿੰਦਾ, ਕਿਉਂ ਬਈ ਕਿੱਥੇ ਚੱਲੇ ਹੋ? ਕਿ ਚੱਲੇ ਆਂ ਝੋਟਿਆਂ ਦੀ ਸਾਈ ਤੇ। ਉਹ ਕਹਿੰਦਾ ਬਈ ਮੈਨੂੰ ਲਈ ਚੱਲੋਗੇ? ਕਿ ਹਾਂ ਜੀ, ਤੂੰ ਵੀ ਆ ਜਾ। ਉਹਨੇ ਹਲ ਚਾ ਠੱਲੇ, ਨਾਲ ਟੁਰ ਪਿਆ। ਕਹਿੰਦਾ, ਕਿਸੇ ਕੋਲ ਤੂੰਬੀ ਚੱਕੀ, ਕਿਸੇ ਕੋਲ ਪੇਟੀ ਚੱਕੀ, ਕਿਸੇ ਕੋਲ ਢੋਲਕੀ ਚੱਕੀ, ਤੇ ਮਨਾ ਤੂੰ ਕਿਉਂ ਵਿਹਲਾ? ਉਹਨੂੰ ਹੋਰ ਤਾਂ ਕੋਈ ਸੰਦ ਲੱਭਿਆ ਨਾ, ਉਸ ਨੇ ਮੁੰਨਾ ਪੱਟ ਕੇ ਮੋਢੇ ਤੇ ਰੱਖ ਲਿਆ, ਕਿੱਲੀ ਕਰ ਲਈ ਹੱਥ 'ਚ, ਰਲ ਗਿਆ ਉਹਨਾਂ ਦੇ ਨਾਲ। ਜਾਂਦੇ ਉਹਨਾਂ ਦੀ ਸਟੇਜ ਲੱਗੀ ਹੋਈ, ਉਹਨਾਂ ਆਣ ਕੇ ਟੂਨ ਵਜਾਈ, ਸਾਜ਼ ਵਜਾਇਆ। ਮੁੰਨੇ ਵਾਲਾ ਜ਼ਿਮੀਂਦਾਰ ਜੱਟ ਮਾਰੇ ਬੇਲ 'ਚ ਕਿੱਲੀ ਤੇ ਕਰੇ ਠੱਕ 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 ਠੱਕ। ਜਿਹੜੀ ਸੰਗਤ ਬੈਠੀ ਸੀ ਨਾ, ਉਹ ਕਹਿੰਦੇ ਨੇ, ਆਹ ਪੇਟੀਆਂ ਤੇ ਤੂੰਬੀਆਂ ਤਾਂ ਆਪਾਂ ਨਿੱਤ ਹੀ ਸੁਣਨੇ ਆਂ, ਤੇ ਜਿਹੜਾ ਮੁੰਨੇ ਵਾਲਾ ਰਾਗ ਬੰਨ੍ਹੀ ਖੜਾ ਨਾ, ਇੱਕ ਬੜਾ ਨਜ਼ਾਰਾ ਏ। ਪਰ ਟਾਈਮ ਹੀ ਮੁੰਨੇ ਵਾਲੇ ਦਿਓ ਖਾਂ, ਮੁੰਨਾ ਕੀ ਕਹਿੰਦਾ ਏ। ਵਾਰੀ ਆ ਗਈ ਉਹ ਜ਼ਿਮੀਂਦਾਰ ਜੱਟ ਮੁੰਨੇ ਵਾਲੇ ਦੀ, ਮੁੰਨਾ ਕੀ ਕਹਿੰਦਾ। ਸੱਜਣੋ, ਇਹ ਸੋਚ ਲਓ, ਇਹ ਮੁੰਨੇ ਦੀ ਕਮਾਈ ਤੋਂ ਦੁਨੀਆ ਪਲੀ। ਕਾਂ, ਚਿੜੀਆਂ ਇਸ ਮੁੰਨੇ ਦੀ ਕਮਾਈ ਤੇ ਸਾਰੇ 84 ਜੂਨ ਪਲਦੀ ਲੱਗੀ ਆਈ। ਜਦੋਂ ਦੀ ਮਸ਼ੀਨਰੀ ਬਣੀ, ਟਰੈਕਟਰ ਬਣੇ ਨੇ ਨਾ, ਉਦੋਂ ਮੁੰਨੇ ਦੀ ਕੀਮਤ ਘਟ ਗਈ, ਬੇਕਦਰਾ ਹੋ ਗਿਆ। ਵਾਹਣਾਂ ਦੇ ਵਿੱਚ ਸਿਉਂਕ ਖਾ ਗਈ, ਪਰ ਮਾਲਕ ਨੇ ਸੰਭਾਲ ਕੇ ਰੱਖਿਆ ਨਹੀਂ। ਹੁਣ ਤਾਂ ਤੁਸੀਂ ਸਮਝੋ ਮੁੰਨਾ ਹੋ ਗਿਆ ਚੂਰ। ਔਖੇ ਸੀਨ ਸ਼ੌਕ ਦੇ ਨਾਲ ਮੈਂ ਵਾਹੀ ਕੀਤੀ, ਤੇ ਢੱਗੇ ਲਏ ਨੇ ਵੰਡ ਵੰਡਾ ਬੇਲੀ। ਸਾਵਣੀ ਸੁੱਕ ਗਈ ਏ, ਹਾੜੀ ਉੱਕ ਗਈ ਏ, ਤੇ ਢੱਗੇ ਗਏ ਨੇ ਰੱਸੇ ਤੁੜਾ ਬੇਲੀ। ਹੋਇਆ ਵੇਲਾ ਸੀ ਖਾਣ ਹੰਢਾਵਣੇ ਦਾ, ਤੇ ਦਿਨ ਗਏ ਗਰੀਬੀ ਦੇ ਆ ਬੇਲੀ। ਹੋਈ ਔਖੇ ਵੇਲੇ ਦਾ ਕੋਈ ਨਹੀਂ ਏ ਰਾਮ ਚੰਦਾ, ਤੇ ਸੱਜਣ ਗਏ ਵੀ ਕੰਡ ਵਲਾ।
ਮੁੰਨਾ ਹੋ ਗਿਆ ਚੂਰ ਵੀਰਨੋ, ਮੁੰਨਾ ਹੋ ਗਿਆ ਚੂਰ। ਮੁੰਨਾ ਹੋ ਗਿਆ ਚੂਰ ਭਿਰਾਵੋ, ਮੁੰਨਾ ਹੋ ਗਿਆ ਚੂਰ। ਹੁਣ ਮੁੰਨੇ ਦੀ ਕੀਮਤ ਘਟ ਗਈ, ਟਰੈਕਟਰ ਹੋਏ ਮਸ਼ਹੂਰ। ਮੁੰਨਾ ਹੋ ਗਿਆ ਚੂਰ ਭਿਰਾਵੋ, ਮੁੰਨਾ ਹੋ ਗਿਆ ਚੂਰ। ਜਦੋਂ ਦੁਨੀਆ ਪੈਦਾ ਹੋਈ, ਉਦੋਂ ਮੁੰਨਾ ਆਇਆ। ਜਦੋਂ ਦੁਨੀਆ ਪੈਦਾ ਹੋਈ, ਉਦੋਂ ਮੁੰਨਾ ਆਇਆ। ਬੂਟੇ ਕੱਜੜ ਪੱਟ ਕੇ ਮੁੰਨੇ ਸੋਹਣਾ ਖੇਤ ਬਣਾਇਆ। ਬੂਟੇ ਕੱਜੜ ਪੱਟ ਕੇ ਮੁੰਨੇ ਸੋਹਣਾ ਖੇਤ ਬਣਾਇਆ। ਰੰਗ ਰੰਗੀਲੀ ਹੋਈ ਖੇਤੀ ਜਿਵੇਂ ਰੱਬ ਦਾ ਨੂਰ। ਮੁੰਨਾ ਹੋ ਗਿਆ ਚੂਰ ਭਿਰਾ, ਮੁੰਨਾ ਹੋ ਗਿਆ ਚੂਰ। ਜ਼ਿਮੀਂਦਾਰ ਪਏ ਸੋਹਣੇ ਲੱਗਦੇ ਖੇਤਾਂ ਵਿੱਚ ਖਲੋਤੇ। ਜ਼ਿਮੀਂਦਾਰ ਪਏ ਸੋਹਣੇ ਲੱਗਦੇ ਖੇਤਾਂ ਵਿੱਚ ਖਲੋਤੇ। 5000 ਦੀ ਜੋਗ ਹੋਵੇ ਤਾਂ ਮੁੰਨੇ ਬਾਝੋਂ ਖੋਟੇ। ਬਲਦਾਂ ਦੇ ਵਿੱਚ ਪਾਇਆ ਮੁੰਨਾ, ਪੱਟੀ ਆਉਂਦਾ ਧੂੜ। ਮੁੰਨਾ ਹੋ ਗਿਆ ਚੂਰ ਭਿਰਾਵੋ, ਮੁੰਨਾ ਹੋ ਗਿਆ ਚੂਰ। ਕੁੱਲ ਅਨਾਜ ਨੂੰ ਪੈਦਾ ਕੀਤਾ, ਸਾਰੀ ਦੁਨੀਆ ਖਾਂਦੀ। ਕੁੱਲ ਅਨਾਜ ਨੂੰ ਪੈਦਾ ਕੀਤਾ, ਸਾਰੀ ਦੁਨੀਆ ਖਾਂਦੀ। ਜੇ ਨਾ ਮੁੰਨਾ ਆਇਆ ਹੁੰਦਾ, 84 ਜੂਨ ਨ ਰਾਂਹਦੀ। ਮੱਝਾਂ ਗਾਈਂ ਏਥੋਂ ਪਲੀਆਂ, ਪਈਆਂ ਭਰਨ ਚਤੂਰ। ਮੁੰਨਾ ਹੋ ਗਿਆ ਚੂਰ ਭਿਰਾਵੋ, ਮੁੰਨਾ ਹੋ ਗਿਆ ਚੂਰ।
ਹਰ ਕੋਈ ਕਹਿੰਦਾ ਵੱਡਾ ਹੋਵਾਂ, ਮਿਲਦੇ ਭਾਗ ਨਸੀਬਾਂ ਦੇ। ਹਰ ਕੋਈ ਕਹਿੰਦਾ ਵੱਡਾ ਹੋਵਾਂ, ਮਿਲਦੇ ਭਾਗ ਨਸੀਬਾਂ ਦੇ। ਟਰੈਕਟਰ ਚੱਲਣ ਸ਼ਾਹੂਕਾਰਾਂ ਦੇ, ਮੁੰਨੇ ਕੋਲ ਗਰੀਬਾਂ ਦੇ। ਅੱਜ ਮੁੰਨੇ ਦਾ ਉਹ ਹੈ ਸਾਥੀ ਜਿਹਨੂੰ ਖਾਸ ਜ਼ਰੂਰ। ਮੁੰਨਾ ਹੋ ਗਿਆ ਚੂਰ ਭਰਾਵੋ, ਮੁੰਨਾ ਹੋ ਗਿਆ ਚੂਰ। ਮਸ਼ੀਨਰੀ ਜਦੋਂ ਬੁੱਢੀ ਹੋਈ, ਖੇਤਾਂ ਵਿੱਚ ਖਲੋ ਗਈ। ਸਲੀਪ ਪਿਸਟਮ ਰੇਸ ਪਲੰਜਰ, ਨੋਜ਼ਲ ਢਿੱਲੀ ਹੋ ਗਈ। ਮਸ਼ੀਨਰੀ ਜਦੋਂ ਬੁੱਢੀ ਹੋਈ, ਖੇਤਾਂ ਵਿੱਚ ਖਲੋ ਗਈ। ਸਲੀਪ ਪਿਸਟਮ ਰੇਸ ਪਲੰਜਰ, ਨੋਜ਼ਲ ਢਿੱਲੀ ਹੋ ਗਈ। ਰਿੰਗ ਵਾਲ ਪਏ ਧੂੰਆਂ ਦੇਂਦੇ, ਗਿਆ ਮੱਚ ਤੰਦੂਰ। ਮੁੰਨਾ ਹੋ ਗਿਆ ਚੂਰ ਭਰਾਵੋ, ਮੁੰਨਾ ਹੋ ਗਿਆ ਚੂਰ। ਮੁੰਨਾ ਕਹਿੰਦਾ ਮੈਂ ਹਾਂ ਇੱਕੋ, ਮੇਰੀ ਆਸ ਨਾ ਪੁੰਨੀ। ਮੁੰਨਾ ਕਹਿੰਦਾ ਮੈਂ ਹਾਂ ਇੱਕੋ, ਮੇਰੀ ਆਸ ਨਾ ਪੁੰਨੀ। ਅੱਗੇ ਅੱਗੇ ਮੁੰਨਾ ਚੱਲਿਆ, ਮਗਰੇ ਆ ਗਈ ਮੁੰਨੀ। ਨਿਵਾਹੂ ਰਾਮ ਦੇ ਮੁੰਨੇ ਫੜ ਕੇ ਦਾਣੇ ਦਿੱਤੇ ਪੂਰ। ਮੁੰਨਾ ਹੋ ਗਿਆ ਚੂਰ ਭਰਾਵੋ, ਮੁੰਨਾ ਹੋ ਗਿਆ ਚੂਰ। ਹੁਣ ਮੁੰਨੇ ਦੀ ਕੀਮਤ ਘਟ ਗਈ, ਟਰੈਕਟਰ ਹੋਏ ਮਸ਼ਹੂਰ। ਮੁੰਨਾ ਹੋ ਗਿਆ ਚੂਰ ਭਰਾਵੋ, ਮੁੰਨਾ ਹੋ ਗਿਆ ਚੂਰ।